ਜੰਗਾਂ ਦੋ ਹੋਈਆਂ ਜੀ। ਇਹ ਸਾਕਾ 1706 ਪੋਹ ਤੋਂ ਲੈ ਕੇ 13 ਪੋਹ ਤੱਕ ਦੋ ਯੁੱਧ ਹੋਏ, ਹਥਿਆਰਾਂ ਦੇ ਤੇ ਵਿਚਾਰਾਂ ਦੇ। ਹਥਿਆਰਾਂ ਦੀ ਜੰਗ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਹੋਈ ਹੈ, ਵਿਚਾਰਾਂ ਦੀ ਜੰਗ ਸਰਹੰਦ ਫਤਿਹਗੜ੍ਹ ਸਾਹਿਬ ਹੋਈ ਹੈ। ਤੇ ਦੋਵਾਂ ਜੰਗਾਂ ਵਿੱਚੋਂ ਜੇਤੂ ਹੋਏ ਨੇ। ਸਿੱਖ ਨੇ ਦੋਵੇਂ ਜੰਗਾਂ ਕਰਨੀਆਂ ਨੇ। ਤੇਰੇ ਕੋਲ ਵਿਚਾਰ ਵੀ ਹੋਣ, ਤੇਰੇ ਕੋਲ ਹਥਿਆਰ ਵੀ ਹੋਵੇ, ਕਿਰਪਾਨ ਵੀ ਹੋਵੇ ਤੇਰੇ ਕੋਲ। ਪਰ ਅੱਜ ਕਿਰਪਾਨ ਟਾਵੇਂ ਘਰ 'ਚ ਹੁੰਦੀ ਹੈ, ਹੁੰਦੀ ਹੈ ਜੀ। ਮਾਰਿਓ ਧਿਆਨ, ਆਪੋ ਆਪਣੇ ਘਰਾਂ ਵੱਲ ਧਿਆਨ ਮਾਰਿਓ। ਹਰ ਸਿੱਖ ਦੇ ਕੋਲ ਕਿਰਪਾਨ ਵੀ ਹੱਥ ਵਿੱਚ ਫੜੀ ਸੋਭਾ ਤਾਂ ਦੇਵੇਗੀ ਜੇ ਤੇਰੇ ਕੋਲ ਵਿਚਾਰ ਦੀ ਕਿਰਪਾਨ ਹੈਗੀ ਹੈ। ਤੇ ਜੇ ਤੇਰੇ ਕੋਲ ਵਿਚਾਰ ਹੈ, ਤੇਰੇ ਕੋਲ ਦਲੀਲ ਹੈ, ਤੈਨੂੰ ਕਿਸੇ ਨੂੰ ਸਮਝਾਉਣਾ ਆਉਂਦਾ ਹੈ, ਤੇਰੇ ਅੰਦਰ ਸ਼ਬਦ ਦੀ ਵਿਚਾਰ ਬੈਠੀ ਹੈ, ਸੁਰਤ ਵਿੱਚ ਗੁਰੂ ਦਾ ਉਪਦੇਸ਼ ਬੈਠਾ ਹੈ, ਫੜੀ ਹੋਈ ਹੱਥ ਵਿੱਚ ਸ੍ਰੀ ਸਾਹਿਬ ਵੀ ਫਿਰ ਤੇ ਸੇਮ ਇਦਾਂ ਜਿਵੇਂ ਡਾਕਟਰ ਦੇ ਹੱਥ ਵਿੱਚ ਫੜੀ ਹੋਈ ਤੇਜ਼ ਛੁਰੀ ਤੋਂ ਮਰੀਜ਼ ਨੂੰ ਡਰ ਨਹੀਂ ਆਉਂਦਾ। ਆਪਰੇਸ਼ਨ ਥੀਏਟਰ ਵਿੱਚ ਮਰੀਜ਼ ਉਹ ਡਾਕਟਰ ਦੇ ਖੂਨ ਨਾਲ ਹੱਥ ਰੰਗੇ ਹੁੰਦੇ ਨੇ, ਭਾਵੇਂ ਉਹਨੇ ਗਲਵਸ ਪਾਏ ਹੁੰਦੇ ਆ, ਪਰ ਹੱਥ ਰੰਗੇ ਹੁੰਦੇ ਉਹਦੇ ਜਦੋਂ ਆਪਰੇਸ਼ਨ ਕਰਦਾ। ਪਰ ਮਰੀਜ਼ ਨੂੰ ਗੁੱਸਾ ਆਉਂਦਾ ਡਾਕਟਰ ਤੇ? ਜਦੋਂ ਆਪਰੇਸ਼ਨ ਹੋ ਜਾਂਦਾ ਹੈ, ਬਾਅਦ ਵਿੱਚ ਜਦੋਂ ਠੀਕ ਹੋ ਕੇ ਪੈਰਾਂ ਨਾਲ ਤੁਰ ਕੇ ਘਰ ਜਾਂਦਾ, ਜਾਣ ਲੱਗਿਆ ਸਾਰਾ ਪਰਿਵਾਰ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਹੈ। ਕਿਉਂ? ਕਿਉਂਕਿ ਉਹਨੇ ਸਰੀਰ ਨੂੰ ਪਾੜਿਆ ਸਮਝ ਲੈ ਕੇ ਕਿ ਇਸ ਸਰੀਰ ਵਿੱਚ ਕੋਈ ਨੁਕਸ ਹੈ, ਇਹਨੂੰ ਠੀਕ ਕਰਨਾ ਹੈ। ਪਰ ਜਿਹੜਾ ਕੋਈ ਉੱਦਾਂ ਸਰੀਰ ਦੇ ਉੱਤੇ ਵਾਰ ਕਰ ਦੇਵੇ, ਉਹਦਾ ਵੀ ਧੰਨਵਾਦ ਕਰੀਦਾ ਜੀ। ਕਿਉਂ ਸਾਧ ਸੰਗਤ ਜੀ, ਉਹਦਾ ਕਿਉਂ ਨਹੀਂ ਧੰਨਵਾਦ ਕਰੀਦਾ? ਹੁਣ ਕੱਲ੍ਹ ਨੂੰ ਕੋਈ ਬੰਦਾ ਕਹੇ ਜੀ ਡਾਕਟਰ ਨੇ ਵੀ ਤੇ ਚੀਰ ਫਾੜ ਕੀਤੀ ਸੀ, ਡਾਕਟਰ ਨੇ ਚੀਰ ਫਾੜ ਕੀਤੀ, 10 ਟੰਕੇ ਲੱਗੇ, ਇਹਨੇ ਤੇ ਮਾਰਿਆ ਜਾਂ ਫੱਟ ਮਾਰਿਆ, ਟੰਕੇ ਦੋ ਲੱਗੇ, ਇਹਦੇ ਤੁਸੀਂ ਗਲ ਪੈ ਗਏ, ਉਹਨੂੰ ਤੁਸੀਂ ਕਿਹਾ ਹੀ ਕੁਝ, ਨਾਲੇ ਉਲਟੇ ਪੈਸੇ ਦੇ ਕੇ ਆਏ। ਪਰ ਡਾਕਟਰ ਨੇ ਪਹਿਲਾਂ ਗਿਆਨ ਲਿਆ, ਫੇਰ ਤੇਜ਼ ਛੁਰੀ ਫੜੀ। ਪਾਤਸ਼ਾਹ ਨੇ ਮਨੁੱਖ ਨੂੰ ਗਿਆਨ ਦਿੱਤਾ, ਸਮਝ ਦਿੱਤੀ। ਸਮਝ ਤੋਂ ਬਾਅਦ ਕਹਿੰਦੇ ਹੁਣ ਤੇਰੇ ਹੱਥ ਵਿੱਚ ਹੁਣ ਕਿਰਪਾਨ ਆ ਗਈ ਆ ਨਾ, ਇਹ ਕਿਸੇ ਮਜਲੂਮ ਦੀ ਰੱਖਿਆ ਕਰੂ, ਇਹ ਕਿਸੇ ਦਾ ਨੁਕਸਾਨ ਨਹੀਂ ਕਰੇਗੀ, ਇਹ ਉੱਥੇ ਚੱਲੂਗੀ ਜਿੱਥੇ ਜ਼ੁਲਮ ਹੋ ਰਿਹਾ ਹੋਏਗਾ। ਹੁਣ ਇਹ ਕਿੱਥੇ ਚੱਲ ਰਹੀ ਭਲਾ? ਕਿ ਸਾਡਾ ਪ੍ਰਧਾਨ ਨਹੀਂ ਤੁਸੀਂ ਬਣਾਇਆ, ਮੈਂ ਤੇਰੇ ਮਾਰੂ। ਬੋਲੋ ਪਿਆਰਿਓ, ਸਾਡੀ ਕਮੇਟੀ ਨਹੀਂ ਆਈ, ਮੈਂ ਤੇਰੇ ਮਾਰੂ। ਇੱਥੇ ਗੱਲ ਆ ਗਈ ਚੌਧਰਾਂ ਦੇ ਪਿੱਛੇ। ਇਹ ਚੀਜ਼ਾਂ ਚੋਂ ਬਾਹਰ ਨਿਕਲੀਏ। ਜੇ ਸੱਚੀ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਕੇ ਬੈਠੇ ਆ, ਆਓ ਆਪਣੇ ਅੰਦਰ ਉਹ ਅਹਿਸਾਸ ਪਾਲੀਏ ਕਿਵੇਂ ਮਾਤਾ ਗੁਜਰ, ਕਿੱਦਾਂ ਸਾਹਿਬਜ਼ਾਦੇ ਜਦੋਂ ਸਰਸਾ ਨਦੀ ਦੇ ਕੰਢੇ ਤੇ ਵਿਛੜੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ ਹੋਣਗੇ, ਕਿਵੇਂ ਉਹਨਾਂ ਦੇ ਪੈਰਾਂ ਦੇ ਵਿੱਚ ਕੋਈ ਜੋੜਾ ਨਹੀਂ, ਕੋਈ ਤਨ ਤੇ ਵਧੀਆ ਬਸਤਰ ਨਹੀਂ, ਕਿਵੇਂ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ, ਕਿੱਦਾਂ ਬਾਬਾ ਜੀ ਉਹਨਾਂ ਨੂੰ ਵੇਖ ਕੇ ਤੇ ਫਿਰ ਮਾਤਾ ਲక్ష్ਮੀ ਜੀ ਦੇ ਘਰੋਂ ਕੋਟ ਅਵਾਨ ਪਿੰਡ ਵਿੱਚ ਰਹਿਣ ਵਾਲੀ ਮਾਤਾ ਲక్ష్ਮੀ, ਇੱਕ ਹਿੰਦੂ ਪਰਿਵਾਰ ਦੀ ਬੀਬੀ, ਉਹਦੇ ਹੱਥੋਂ ਤਿਆਰ ਕੀਤਾ ਪ੍ਰਸ਼ਾਦਾ। ਆ ਵੀ ਇੱਕ ਨੁਕਤਾ ਚੇਤੇ ਰੱਖਿਓ, ਮਾਤਾ ਲక్ష్ਮੀ ਨੇ ਪ੍ਰਸ਼ਾਦਾ ਤਿਆਰ ਕੀਤਾ 7 ਪੋਹ ਦੀ ਰਾਤ ਨੂੰ, ਜਿਹੜਾ ਸਾਹਿਬਜ਼ਾਦੇ ਨੇ ਛਕਿਆ, ਤੇ ਲਿਆ ਕੇ ਦੇਣ ਵਾਲਾ ਬਾਬਾ ਕੁੰਮਾ ਮਾਸ਼ਕੀ ਹੈ। ਭਾਵੇਂ ਉਹ ਵੀ ਬੇਸਿਕਲੀ ਮੁਸਲਮਾਨ ਨਹੀਂ ਹੈ, ਉਹਦਾ ਨਾਂ ਪਹਿਲਾਂ ਕਰਮਚੰਦ ਸੀ। ਉਹ ਤੇ ਆ ਜਿਹੜੇ ਭਾਰਤ ਦੇਸ਼ ਵਿੱਚ ਲਗਭਗ 60-70% ਮੁਸਲਮਾਨ ਨੇ, ਇਹ ਸਾਰੇ ਬੇਸਿਕ ਮੁਸਲਮਾਨ ਨਹੀਂ ਹੈ, ਇਹ ਸਤਾਏ ਹੋਏ ਮੁਸਲਮਾਨ ਬਣੇ ਸੀ। ਆਜ ਜੋ ਲੋ ਦੇਖ ਤੋ ਹਿੰਦ ਮੇਂ ਜੋ ਮੁਸਲਮਾਨ, ਇਨਮੇਂ ਬਤਾਓ ਕੌਣ ਅਰਬ ਸਥਾਨ ਕੇ, ਖੱਤਰੀ ਬ੍ਰਾਹਮਣ ਵ ਬਾਣੀਏ ਕੇ ਪੂਤ ਬਹੁਤੇ, ਜੱਟ ਜ਼ਿਮੀਂਦਾਰ ਔਰ ਕੌਮ ਤਰਖਾਣ ਕੇ। ਇਹ ਤੇ ਡਰਾਏ ਹੋਏ, ਜ਼ੁਲਮ ਦੇ ਸਤਾਏ ਹੋਏ, ਡਰਦੇ ਹੀ ਮਾਰ ਮਾਰ ਛਾਲਾਂ ਤੇ ਇਸਲਾਮ ਕਬੂਲ ਕਰ ਗਏ। ਤੇ ਇਹ ਗੱਲ ਸੱਚ ਹੈ, ਅਰਬ ਈਰਾਨ ਦੇ ਇਲਾਕੇ ਦੇ ਜਿਹੜੇ ਅਸਲੀ ਮੁਸਲਮਾਨ ਆ, ਬਹੁਤੇ ਤਾਂ ਇਹਨਾਂ ਵਿੱਚੋਂ ਉਹਨਾਂ ਨੂੰ ਇਸਲਾਮ ਮੁਸਲਮਾਨ ਮੰਨਦੇ ਨਹੀਂ। ਉਹ ਕਹਿੰਦੇ ਤੁਸੀਂ ਬੇਸਿਕ ਨਹੀਂ ਹੋਗੇ, ਤੁਹਾਨੂੰ ਤਾਂ ਹੀ ਤੇ ਆਖਿਆ ਸੀ ਰਾਫਜੀ ਦੁਰਾਨੀ ਇਹ ਮੱਕੇ ਕੇ ਉਹ ਮਦੀਨੇ ਕੇ ਨਾ ਜੇ ਵਸਨੀਕ ਹੋਏ। ਕਹਿੰਦਾ ਇਹ ਕੋਈ ਮੱਕੇ ਮਦੀਨੇ ਤੋਂ ਥੋੜ੍ਹਾ ਆਏ ਆ, ਇਹ ਤਾਂ ਡਰਦੇ ਹੀ ਇਸਲਾਮ ਕਬੂਲ ਕਰ ਗਏ। ਉੱਥੇ ਫਿਰ ਕਵੀ ਲਿਖਦਾ, ਕਹਿੰਦਾ ਇਸੀ ਤੌਰ ਹਿੰਦ ਸਭ ਹੋਵਤੀ ਮੁਸਲਮਾਨ, ਇੱਦਾਂ ਹੀ ਸਾਰਾ ਭਾਰਤ ਮੁਸਲਮਾਨ ਬਣ ਜਾਣਾ ਸੀ, ਜੋ ਨਾ ਤੀਰ ਛੂਟਦੇ ਗੋਬਿੰਦ ਸਿੰਘ ਜਵਾਨ ਕੇ। ਇਹ ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਿੱਕ ਡਾਹ ਕੇ ਅੱਗੇ ਖਲੋ ਗਿਆ ਸੂਰਮਾ, ਜਿਹੜੇ ਅੱਜ ਆ ਲਿਚਰ ਪਿਚਰ ਜੀ ਉੱਠ ਕੇ ਗੱਲਾਂ ਕਰਦੀ ਹੈ, ਮਾਫ ਕਰਨਾ RSBC ਆਹ ਕਰਤਾ ਕਰਤਾ, ਕੱਢ ਕੇ ਤੇ ਲਿਆਓ ਕੁਝ। ਸਾਡੇ ਤੇ ਆਗੂ ਇੰਨੇ ਬੇਗੈਰਤੇ ਨੇ ਜਿਨ੍ਹਾਂ ਨੇ ਆਪਣਾ ਸੱਚ ਨਹੀਂ ਲੋਕਾਂ ਸਾਹਮਣੇ ਰੱਖਿਆ। ਲੋਕ ਲੋਹੇ ਨੂੰ ਝਾੜ ਫੇਰ ਕੇ ਸੋਨਾ ਬਣਾ ਬਣਾ ਕੇ ਵੇਚ ਗਏ। ਸਾਡੇ ਕੋਲ ਹੀਰੇ ਜਵਾਹਰਾਤ ਵਰਗਾ ਇਤਿਹਾਸ ਸੀ, ਅਸੀਂ ਲੋਕਾਂ ਨੂੰ ਦੱਸ ਨਾ ਪਾਏ ਕਿ ਸਾਡੇ ਪਾਤਸ਼ਾਹ ਨੇ ਹਿੱਕ ਡਾਹੀ, ਨਹੀਂ ਤੇ ਗਜ਼ਨੀ ਦੇ ਬਾਜ਼ਾਰ 'ਚ ਭਾਰਤ ਦੀ ਜਵਾਨੀ ਟਕੇ ਟਕੇ ਤੇ ਨਿਲਾਮ ਹੁੰਦੀ ਸੀ। ਦੱਸ ਨਾ ਪਾਏ ਅਸੀਂ ਲੋਕਾਂ ਨੂੰ। ਆਂਦਾ ਇਸੀ ਤੌਰ ਹਿੰਦ ਸਾਹਿਬ ਹੋਵਤੀ ਮੁਸਲਮਾਨ, ਜੋ ਨਾ ਤੀਰ ਛੂਟ ਤੇ ਗੋਬਿੰਦ ਸਿੰਘ ਜਵਾਨ ਕੇ। ਤੇ ਪਾਤਸ਼ਾਹ ਇਕੱਲੇ ਆਪ ਹਿੱਕ ਡਾਹ ਕੇ ਨਹੀਂ ਖਲੋਤੇ, ਉਹਦਾ ਖਮਿਆਜਾ ਵੀ ਭੁਗਤਣਾ ਪਿਆ, ਸਾਹਿਬਜ਼ਾਦੇ ਵੀ ਕੁਰਬਾਨ ਕਰ ਦਿੱਤੇ, ਸਾਹਿਬਜ਼ਾਦੇ ਵੀ। ਬਾਬਾ ਕੁੰਮਾ ਮਾਸ਼ਕੀ ਕਰਮਚੰਦ ਸੀ, ਪਹਿਲਾਂ ਹਿੰਦੂ ਸੀ, ਸਤਾਇਆ ਹੋਇਆ ਧੱਕੇ ਨਾਲ ਇਸਲਾਮ 'ਚ ਲਿਆਂਦਾ ਗਿਆ। ਧਿਆਨ ਦਿਵਾਉਣਾ ਚਾਹੁੰਦਾ ਤੁਹਾਡਾ ਮੈਂ। ਮਾਤਾ ਲక్ష్ਮੀ ਨੇ 7 ਪੋਹ ਨੂੰ ਪ੍ਰਸ਼ਾਦਾ ਤਿਆਰ ਕੀਤਾ, ਬਾਬਾ ਕੁੰਮਾ ਮਾਸ਼ਕੀ ਜੀ ਪ੍ਰਸ਼ਾਦਾ ਲੈ ਕੇ ਛੰਨ 'ਚ ਆਏ, ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਉਹ ਪ੍ਰਸ਼ਾਦਾ ਛਕਿਆ। ਅੱਜ ਦੇ ਸਾਡੇ ਮਾਰਿਓ ਧਿਆਨ, sikhi ਵਿੱਚ ਇੱਦਾਂ ਦੇ ਵਿਅਕਤੀ ਪੈਦਾ ਹੋ ਗਏ ਜਿਹੜੇ ਪ੍ਰਸ਼ਾਦਾ ਛਕਣ ਲੱਗਿਆਂ ਵੀ ਨੁਕਸ ਕੱਢਦੇ ਵੀ ਇਹ ਪ੍ਰਸ਼ਾਦਾ ਕਿਹੜੀ ਮਰਿਆਦਾ ਨਾਲ ਤਿਆਰ ਕੀਤਾ ਗਿਆ, ਕਿਉਂਕਿ ਉਹਨਾਂ ਦੀ sikhi ਵੱਖਰੀ। ਸਮਝਦੇ ਹੁਣ ਕਈਆਂ ਘਰਾਂ 'ਚ ਬਾਬੇ ਆਉਂਦੇ, ਕਹਿੰਦੇ ਬਾਬਾ ਜੀ ਪ੍ਰਸ਼ਾਦਾ ਕਿਸੇ ਦੇ ਹੱਥ ਦਾ, ਉੱਚੀ ਬੋਲ ਕੇ ਦੱਸਿਓ ਜੀ। ਉਹਨਾਂ ਦੇ ਵੱਖਰੇ ਚੇਲੇ, ਵੱਖਰੇ ਬਾਟੇ, ਫਿਰ ਨਾਲ ਪੂਰਾ ਮੀਨੂ ਹੁੰਦਾ ਵੀ ਬਾਬਾ ਜੀ ਚੌਲ ਕਿਹੜੇ ਖਾਂਦੇ ਆ, ਬਾਬਾ ਜੀ ਦਾਲ ਕਿਹੜੀ ਖਾਂਦੇ ਆ, ਬਾਬਾ ਜੀ ਨੂੰ ਸਬਜ਼ੀ ਕਿਹੜੀ ਪਸੰਦ ਆ, ਬਾਬਾ ਜੀ ਨੂੰ ਅਲਰਜੀ ਕਿਹਤੋਂ ਆ। ਸ਼ੁਕਰ ਕਰੋ ਇਹੋ ਜਿਹੇ ਅਲਰਜੀ ਵਾਲੇ ਬਾਬੇ ਦੀ ਫੌਜ ਵਿੱਚ ਨਹੀਂ ਸੀ ਹੈਗੇ, ਕਲਗੀਧਰ ਪਾਤਸ਼ਾਹ ਦੀ ਫੌਜ ਵਿੱਚ ਨਹੀਂ ਸੀ ਹੈਗੇ, ਨਹੀਂ ਤੇ ਇਹੋ ਜਿਹੇ ਅਲਰਜੀ ਵਾਲੇ ਨੂੰ ਸਾਂਭੀ ਜਾਣਾ ਸੀ ਬਾਬੇ ਨੇ, ਵੀ ਗਾਂਹ ਤੁਰ ਹੀ ਨਹੀਂ ਪਾਉਣਾ ਬਾਬੇ ਨੇ। ਬਾਬੇ ਨਾਲ ਤੇ ਛੱਪੜਾਂ ਦਾ ਪਾਣੀ ਪੀਣ ਵਾਲੇ, ਸੁੱਕੇ ਦਰਖਤਾਂ ਦੇ ਪੱਤੇ ਭਰੂ ਕੇ ਖਾਣ ਵਾਲੇ, ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰਨ ਵਾਲਿਆਂ ਨੇ ਦੇਸ਼, ਇਸ ਸਮਾਜ ਦੀ ਤਕਦੀਰ ਬਦਲ ਕੇ ਰੱਖ ਦਿੱਤੀ। ਸਾਡੇ ਪੱਲੇ ਪੈ ਗਿਆ ਵਿਹਲੜ ਟੋਲਾ, ਜਿਹਦੀ ਸਮਾਜ ਸਾਡਾ ਪੂਜਾ ਕਰਦਾ ਪਿਆ ਹੈ। ਕਿਉਂ ਹੋਇਆ? ਗੁਰੂ ਦੇ ਸਿਧਾਂਤ ਤੋਂ ਟੁੱਟ ਗਏ ਅਸੀਂ, ਗੁਰੂ ਦੀ ਵਿਚਾਰਧਾਰਾ ਤੋਂ ਟੁੱਟ ਗਏ। ਤੇ ਮੇਰਾ ਸਵਾਲ ਹੈ ਘਰਾਂ 'ਚ ਬੈਠੇ ਉਹਨਾਂ ਵੀਰਾਂ, ਭੈਣਾਂ, ਭਰਾਵਾਂ ਨੂੰ, ਮੈਨੂੰ ਜ਼ਰੂਰ ਪੁੱਛਿਓ ਜਾਂ ਮੈਨੂੰ ਦੱਸਿਓ, ਮੈਂ ਆਪਣੇ ਗਿਆਨ 'ਚ ਵਾਧਾ ਕਰਨਾ। ਜੇ ਤੁਹਾਡਾ ਪ੍ਰਸ਼ਾਦਾ ਛਕਣਾ ਇੱਕ ਵੱਖਰੀ ਮਰਿਆਦਾ ਦੇ ਨਾਲ ਹੈ, ਤੁਹਾਡੇ ਅੰਮ੍ਰਿਤ ਨੂੰ, ਤੁਹਾਡੀ sikhi ਨੂੰ ਖਤਰਾ, ਮੈਂ ਪੁੱਛਣਾ ਚਾਹੁੰਦਾ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੇ ਮਾਤਾ ਲక్ష్ਮੀ ਦੇ ਹੱਥ ਦਾ ਪ੍ਰਸ਼ਾਦਾ ਤਿਆਰ ਕੀਤਾ, ਛਕਿਆ ਤੇ ਲਿਆਉਣ ਵਾਲਾ ਬਾਬਾ ਕੁੰਮਾ ਮਾਸ਼ਕੀ, ਜੇ ਉਹਨਾਂ ਦੀ sikhi ਨੂੰ ਖਤਰਾ ਨਹੀਂ ਪਿਆ ਉਸ ਬੀਬੀ ਦੇ ਹੱਥੋਂ ਤਿਆਰ ਕੀਤੇ ਪ੍ਰਸ਼ਾਦੇ ਨਾਲ, ਤੁਹਾਡੀ ਐਸੀ sikhi ਕਿਹੜੀ ਹੈ ਬਈ? ਕਿ ਤੁਹਾਡੀ sikhi ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਨਾਲੋਂ ਵੀ ਉੱਚੀ ਹੈ? ਤੁਹਾਡੀ sikhi ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨਾਲੋਂ ਵੀ ਉੱਚੀ ਹੈ? ਤੁਸੀਂ ਸਾਡੇ ਸਿਰ ਦੇ ਉੱਤੇ ਅੱਜ ਬੈਠੇ ਹੋ, ਲਾਹੁਣਾ ਹੈ ਸਿਰ ਤੋਂ, ਚੇਤਾ ਰੱਖਿਓ, ਕਮਰ ਕੱਸੇ ਕਰੋ ਗੁਰੂ ਕੇ ਪਿਆਰੇ ਸਿੱਖੋ। ਇਹ ਜੰਗ ਹੈ ਬਹੁਤ ਵੱਡੀ। ਕੱਲੇ ਕੱਲੇ ਸਿੱਖ ਨੇ ਸ਼ਬਦ ਦਾ ਬਾਣ ਲੈ ਕੇ, ਸ਼ਬਦ ਦੀ ਤਲਵਾਰ ਲੈ ਕੇ ਜਦੋਂ ਤੁਸੀਂ ਆਪਣੇ ਸਮਾਜ ਵਿੱਚ ਉੱਠੋਗੇ, ਕਿਸੇ ਦੀ ਹਿੰਮਤ ਨਹੀਂ ਪਏਗੀ। ਅੱਜ ਤੁਹਾਨੂੰ ਪਹਿਚਾਨਣੇ ਪੈਣੇ ਨੇ ਕਿੰਨੇ ਲੋਕ ਇਹ ਰੂਪ ਬਦਲ ਕੇ ਉੱਦਾਂ ਹੀ ਤੁਹਾਡੇ ਪਿੱਛੇ ਪੈੜਾਂ ਨੱਪਦੇ ਤੁਰੇ ਆ ਰਹੇ ਨੇ, ਛੱਡ ਰਹੇ ਨੇ। ਕਰੰਟ ਚੈੱਕ ਕਰਦੇ ਤੁਹਾਡੇ ਅਗਲੇ। ਜਦੋਂ ਤੁਸੀਂ ਕਿਸੇ ਦੀ ਜੁੱਤੀ ਨੂੰ ਮੱਥਾ ਟੇਕਦੇ ਹੋ ਨਾ, ਉਹ ਕਰੰਟ ਚੈੱਕ ਕਰਦੇ ਆ ਵੀ ਇਹ ਜੇ ਜੁੱਤੀ ਨੂੰ ਮੱਥਾ ਟੇਕ ਗਿਆ ਤਾਂ ਮਤਲਬ ਅਜੇ ਅਕਲ ਤੋਂ ਸੱਖਣਾ ਹੈ। ਇਹ ਟਾਇਲਟ ਸੀਟ ਨੂੰ ਮੱਥਾ ਟੇਕ ਗਿਆ, ਅਕਲ ਤੋਂ ਸੱਖਣਾ ਹੈ। ਬਾਬੇ ਦੀ ਗੱਡੀ ਦੇ ਟਾਇਰ ਨੂੰ ਮੱਥਾ ਟੇਕ ਗਿਆ, ਅਕਲ ਤੋਂ ਸੱਖਣਾ ਹੈ। ਜਦੋਂ ਇਹ ਕਿਤਾਬ ਚੁੱਕ ਕੇ ਮੱਥੇ ਨੂੰ ਲਾਉਣ ਲੱਗ ਪਿਆ, ਸਮਝ ਲਓ ਅਕਲ ਲੈਣ ਤੁਰ ਪਿਆ। ਜਦੋਂ ਗੁਰੂ ਦੇ ਸ਼ਬਦ ਦਾ ਦੀਵਾ ਅੰਦਰ ਬਾਲ ਲਿਆ, ਸਮਝ ਲਓ ਅਕਲ ਲੈਣ ਤੁਰ ਪਿਆ। ਆਓ, ਅੰਦਰ ਸਾਹਿਬਜ਼ਾਦਿਆਂ 'ਚ ਕਿੰਨੀ ਦਲੇਰੀ ਹੋਏਗੀ, ਕਿੰਨੀ ਉਹਨਾਂ ਨੂੰ ਸੂਝ ਹੋਏਗੀ। ਅੱਜ ਬੱਚਾ 5, 7, 10 ਸਾਲ ਦਾ ਸਕੂਲ ਜਾਂਦਾ ਹੋਵੇ ਨਾ, ਮਾਵਾਂ ਸਮਝਾਉਂਦੀਆਂ, ਪੁੱਤ ਕਿਸੇ ਜਿਹਦੀ ਪਛਾਣ ਨਹੀਂ ਉਹਦੇ ਮਗਰ ਨਹੀਂ ਬਹਿਣਾ, ਕਿਸੇ ਕੋਲੋਂ ਟੌਫੀ ਚਾਕਲੇਟ ਲੈ ਕੇ ਨਹੀਂ ਖਾਣੀ, ਤੈਨੂੰ ਕੋਈ ਪਿੱਛੇ ਬਿਠਾ ਕੇ ਨਾ ਲੈ ਜਾਏ। ਤੇ 7 ਸਾਲ ਦੇ ਨੇ ਬਾਬਾ ਫਤਿਹ ਸਿੰਘ, ਕਿੰਨੀਆਂ ਅੰਦਰੋਂ ਨੀਹਾਂ ਮਜ਼ਬੂਤ ਹੋਣਗੀਆਂ, ਕਿੰਨੇ ਸਵਾਲ ਜਵਾਬ ਹੋਏ ਹੋਣਗੇ। ਪਰ ਉਹ ਮਰਦ ਸੂਰਮੇ ਨਾ ਲਾਲਚ ਵਿੱਚ ਆਏ, ਨਾ ਕਿਸੇ ਡਰਾਵੇ ਵਿੱਚ ਆਏ, ਨਾ ਡਰੇ ਨਾ ਲਾਲਚ ਵਿੱਚ ਆਏ। ਗੁਰੂ ਕੇ ਲਾਲ ਜਿਨ੍ਹਾਂ ਨੂੰ 3 ਦਿਨ 7 ਪੋਹ ਦੀ ਰਾਤ ਮਾਤਾ ਲక్ష్ਮੀ ਦੇ ਹੱਥ ਦਾ ਛਕਿਆ ਪ੍ਰਸ਼ਾਦਾ, 8 ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ, ਤੇ ਇੰਨਾ ਭੈੜਾ ਭੋਜਨ ਲਿਆਇਆ ਗੰਗੂ ਬ੍ਰਾਹਮਣ ਬਾਬਾ ਕੁੰਮਾ ਮਾਸਕੀ। ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦਾ, ਸੋ ਐਸੀ ਰੋਟੀ ਘਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਦੇ ਕਾਂ ਤੇ ਕੁੱਤੇ ਵੀ ਰੋਟੀ ਨਾ ਖਾਣ ਜਿਹੜੀ ਸਾਹਿਬਜ਼ਾਦਿਆਂ ਅੱਗੇ ਉਸ ਰਾਤ ਪਰੋਸੀ ਸੀ। ਆਹ ਗੱਲਾਂ ਆਪਣੇ ਬੱਚਿਆਂ ਨੂੰ ਦੱਸੋ, ਪੁੱਤਰ ਰੋਟੀ ਖਾਣ ਲੱਗਿਆ ਨਖਰਾ ਕਦੀ ਨਹੀਂ ਕਰਨਾ। ਅੱਜ ਉਹ ਪ੍ਰਸ਼ਾਦ ਪਾਣੀ ਮਿਲ ਰਿਹਾ, ਇਹ ਉਸ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਤੇ ਗੁਰੂ ਕੇ ਲਾਲਾਂ ਦੀ ਬਦੌਲਤ ਮਿਲ ਰਿਹਾ।
ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ। ਬੱਚਿਆਂ ਦਾ ਕਸੂਰ ਨਹੀਂ, ਬੱਚਿਆਂ ਨੂੰ ਸਿੱਖੀ ਦੱਸ ਨਹੀਂ ਪਾਏ ਅਸੀਂ। ਜੋ ਜੋ ਦੱਸਿਆ ਬੱਚਿਆਂ ਨੇ ਮੰਨ ਲਿਆ। ਆਓ ਦੱਸੋ ਆਪਣੇ ਬੱਚਿਆਂ ਨੂੰ ਬਾਣੀ ਕੀ ਆ, ਬਾਣੀ ਦੀ ਵਿਚਾਰਧਾਰਾ ਕੀ ਆ, ਬਾਣੀ ਦਾ ਸਿਧਾਂਤ ਕੀ ਆ। 8 ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ ਥੋੜ੍ਹੇ ਜਿਹੇ ਕੁਝ ਪਤਾਸੇ ਛਕ ਕੇ ਉੱਤੋਂ ਪਾਣੀ ਪੀ ਕੇ ਗੁਜ਼ਾਰਾ ਕੀਤਾ। ਮਾਤਾ ਜੀ ਨੇ ਕੁਝ ਮਾਇਆ ਦਿੱਤੀ, ਜਾ ਜਾ ਕੇ ਲੈ ਆ। ਤਾਂ ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦਾ, ਕਹਿੰਦੇ ਉਹ ਰੋਟੀ ਖਾਣ ਲਾਇਕ ਨਹੀਂ ਸੀ। ਅੰਦਾਜ਼ਾ ਲਾਓ ਕਿਹੜੀ ਰੋਟੀ ਹੋਏਗੀ ਜਿਹੜੀ ਸਾਹਿਬਜ਼ਾਦਿਆਂ ਦੇ ਖਾਣ ਲਾਇਕ ਨਹੀਂ ਹੋਏਗੀ ਜੀ। ਰੋਟੀ ਸੜ ਵੀ ਜਾਵੇ ਨਾ ਤਾਂ ਵੀ ਕਾਂ ਕੁੱਤੇ ਖਾ ਜਾਂਦੇ ਆ, ਸਬਜ਼ੀ ਥੱਲੇ ਲੱਗ ਵੀ ਜਾਵੇ ਤਾਂ ਵੀ ਕਾਂ ਕੁੱਤੇ ਖਾ ਜਾਂਦੇ ਆ। ਕੀ ਪਾਇਆ ਹੋਏਗਾ ਉਸ ਰੋਟੀ 'ਚ, ਕੀ ਪਾਇਆ ਹੋਏਗਾ ਉਸ ਪ੍ਰਸ਼ਾਦੇ 'ਚ, ਕਿੱਦਾਂ ਦਾ ਭੈੜਾ ਹੋਏਗਾ ਵੀ ਕਾਂ ਤੇ ਕੁੱਤੇ ਖਾਣ ਤੋਂ ਵੀ ਗੁਰੇਜ਼ ਕਰਦੇ ਹੋਣ, ਜਿਹੜੀ ਸਾਹਿਬਜ਼ਾਦਿਆਂ ਅੱਗੇ ਰੱਖੀ ਸੀ। ਕਵੀ ਦੁੰਨਾ ਸਿੰਘ ਹੰਡੂਰੀਆ ਸਮਕਾਲੀ ਹੈ ਗੁਰੂ ਦਾ। ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਮਾਂ ਕਹਿੰਦੀ ਵੀ ਇਦਾਂ ਨਾ ਕਰ। ਉੱਥੇ ਲਿਖਿਆ ਤਵਾਰੀਖ ਦੇ ਪੰਨਿਆਂ ਤੇ ਕੁਝ ਪਤਾਸੇ ਛਕ ਕੇ ਪਾਣੀ ਪੀ ਕੇ ਸਾਹਿਬਜ਼ਾਦੇ ਰਾਤ ਉੱਥੇ 8 ਪੋਹ ਦੀ ਰਾਤ, 9 ਪੋਹ ਦੀ ਰਾਤ ਮੁਰੰਡੇ। ਤੁਸੀਂ ਆਪਣੇ ਭਾਵੇਂ ਕਿਸੇ ਕੇਸ ਵਿੱਚ, ਆਪਣੀ ਘਰ ਦੀ ਲੜਾਈ ਵਿੱਚ ਵੀ ਥਾਣੇ ਤੁਹਾਨੂੰ ਪੁਲਿਸ ਫੜ ਕੇ ਲੈ ਜਾਏ ਨਾ, ਸ਼ਾਮ ਨੂੰ ਤੁਹਾਨੂੰ ਰੋਟੀ ਲੈ ਕੇ ਤੁਹਾਡੇ ਪਿੱਛੇ ਕੋਈ ਨਾ ਕੋਈ ਪਹੁੰਚ ਜਾਂਦਾ ਹੈ। ਤੁਸੀਂ ਆਪਣੇ ਭਾਵੇਂ ਘਰ ਦੇ ਕਲੇਸ਼ ਬਦਲੇ ਥਾਣੇ ਜਾਓ ਤੇ ਮਗਰੋਂ ਕੋਈ ਨਾ ਕੋਈ ਰੋਟੀ ਲੈ ਕੇ ਤੁਹਾਡੇ ਜਾਂਦਾ, ਕੋਈ ਰਿਸ਼ਤੇਦਾਰ, ਕੋਈ ਸਾਕ ਸੰਬੰਧੀ। ਉੱਥੇ 9 ਪੋਹ ਦੀ ਰਾਤ ਸਾਹਿਬਜ਼ਾਦੇ ਮੁਰਿੰਡੇ ਥਾਣੇ ਵਿੱਚ ਕੱਟੀ। ਉੱਥੇ ਕੋਈ ਭੋਜਨ ਪ੍ਰਸ਼ਾਦ ਛਕਣ ਲਈ ਨਹੀਂ ਮਿਲਿਆ। 10 ਪੋਹ ਨੂੰ ਅੱਗੇ ਠੰਡੇ ਬੁਰਜ ਵਿੱਚ ਲੈ ਗਏ ਇੱਥੋਂ ਹੀ ਅਰੈਸਟ ਕਰਕੇ। ਫਿਰ 11 ਪੋਹ ਦੀ ਪੇਸ਼ੀ, 12 ਪੋਹ ਦੀ ਪੇਸ਼ੀ, 13, 3 ਦਿਨ ਲਗਾਤਾਰ ਪੇਸ਼ੀਆਂ ਹੁੰਦੀਆਂ ਰਹੀਆਂ। ਕਿਹੜਾ ਤਸ਼ੱਦਦ ਹੈ ਸਾਹਿਬਜ਼ਾਦਿਆਂ ਉੱਤੇ ਨਹੀਂ ਢਾਇਆ ਉਹਨਾਂ ਨੇ। ਗਲੇਲਾਂ ਮਾਰੀਆਂ, ਰੋੜੇ ਮਾਰੇ, ਪੱਥਰ ਮਾਰੇ, ਹੱਥਾਂ ਤੇ ਪੁੱਠੇ ਹੱਥ ਕਰਕੇ ਸ਼ਮਕਾਂ ਮਾਰੀਆਂ। ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦਾ, ਤਸੀਹੇ ਦਿੱਤੇ, ਖਾਣ ਲਈ ਦਿੱਤਾ ਨਹੀਂ ਕੁਝ। ਤੇ ਜਦੋਂ ਬੰਦਾ ਭੁੱਖਾ ਹੋਵੇ ਨਾ, ਉਹਨੂੰ ਪੁੱਛਿਆ ਜਾਂਦਾ ਕੰਮ ਕਰ ਪਹਿਲਾਂ, ਉਹ ਕਹਿੰਦਾ ਪਹਿਲਾਂ ਖਾਣ ਲਈ ਦੇ, ਫੇਰ ਕੰਮ ਕਰਾਂਗਾ। ਤੇ ਭੁੱਖ ਲੱਗੀ ਹੋਵੇ, ਹੁਣ ਜਿਹੜੇ ਗੁਰੂ ਕੇ ਲਾਲ ਤਸੀਹੇ ਵੀ ਝੱਲ ਰਹੇ ਆ, ਭੁੱਖ ਵੀ ਬਰਦਾਸ਼ਤ ਕਰ ਰਹੇ ਆ, ਜੇ ਉਹ ਨਹੀਂ ਗੁਰੂ ਦਾ ਸਾਥ ਛੱਡ ਰਿਹਾ, ਤੇ ਸਿੱਖ ਰੋਟੀ ਬਦਲੇ ਗੁਰੂ ਨੂੰ ਲਿਖ ਕੇ ਦੇ ਆਏਗਾ ਕਿ ਮੈਂ ਤੁਹਾਡਾ ਸਿੱਖ ਨਹੀਂ, ਤੁਸੀਂ ਮੇਰੇ ਗੁਰੂ ਨਹੀਂ। ਇੱਕ ਵਾਰ ਥੋੜ੍ਹਾ ਜਿਹਾ ਆਪਣੀ ਸੁਰਤ ਤੋਂ ਜ਼ੋਰ ਪਾ ਕੇ ਸੋਚਣਾ। ਸਾਡੇ ਪ੍ਰਚਾਰਕ ਤੇ ਸਾਡੇ ਰਾਗੀ ਉੱਦਾਂ ਹੀ ਸਾਖੀ ਸੁਣਾਈ, ਇਹ ਨਹੀਂ ਵੇਂਹਦੇ ਇਹਦੇ ਨਾਲ ਸਾਡੇ ਗੁਰੂ ਤੇ ਗੁਰੂ ਦੀ ਸਿੱਖੀ ਦੀ ਤੋਹੀਨ ਹੈ। ਸਿੱਖੀ ਦੀ ਵਿਆਖਿਆ ਗੁਰੂ ਗ੍ਰੰਥ ਸਾਹਿਬ 'ਚ ਹੋਣੀ ਹੈ। ਸਿੱਖੀ ਦੀ ਵਿਆਖਿਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੋਣੀ। 3 ਦਿਨ ਲਗਾਤਾਰ ਪੇਸ਼ੀਆਂ ਹੁੰਦੀਆਂ ਰਹੀਆਂ, ਲਾਲਚ ਡਰਾਵੇ ਦਿੱਤੇ ਗਏ, ਪਰ ਉਹ ਕਲਗੀਧਰ ਦੇ ਜਾਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪੁੱਤਰ, ਜਿਨ੍ਹਾਂ ਦੀਆਂ ਕੰਨਾਂ 'ਚ ਮਾਤਾ ਗੁਜਰ ਕੌਰ ਜੀ ਨੇ ਸ਼ਬਦ ਘੋਲ ਘੋਲ ਪਾਏ ਸੀ। ਦਾਦਾ ਜੀ ਵੱਲ ਵੇਖਿਓ ਆਪਣੇ, ਪੜਦਾਦਾ ਜੀ ਵੱਲ ਵੇਖਿਓ ਆਪਣੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੱਲ।
ਉਹ ਕੰਨਾਂ 'ਚ ਸ਼ਬਦ ਐਸੇ ਪਏ, ਨੀਹਾਂ ਚਿਣਿਆ ਗਿਆ, ਸਾਹ ਕੱਟੀ ਗਈ। ਕੁਝ ਸਮੇਂ ਲਈ ਸਰੀਰ ਤੜਫਿਆ ਸਾਹਿਬਜ਼ਾਦਿਆਂ ਦਾ। ਮਾਤਾ ਗੁਜਰ ਕੌਰ ਨੂੰ ਇਹਨਾਂ ਪਾਪੀਆਂ ਨੇ ਧੱਕਾ ਦੇ ਕੇ ਸ਼ਹੀਦ ਕੀਤਾ ਤੇ ਉਹਦੇ ਬਾਰੇ ਵੀ ਕਹਾਣੀ ਬਣਾ ਕੇ ਪੇਸ਼ ਕੀਤੀ, ਉਹਨੇ ਆਤਮ ਹੱਤਿਆ ਕਰ ਲਈ ਸੀ। ਜਿਹੜੀ ਮਾਂ ਏਡੇ ਜਿਗਰੇ ਵਾਲੀ ਹੋਵੇ, ਜਿਹਨੇ 50 ਕੁ ਸਾਲ ਦੀ ਉਮਰ 'ਚ ਪਹਿਲਾਂ ਆਪਣੇ ਪਤੀ ਦਾ ਸੀਸ ਝੋਲੀ 'ਚ ਪਵਾਇਆ ਹੋਵੇ, ਆਪਣੇ ਪੋਤਰੇ ਤੋਰੇ ਹੋਣ ਆਪਣੇ ਹੱਥੀਂ, ਉਹ ਇੰਨੀ ਕਮਜ਼ੋਰ ਨਹੀਂ ਹੋ ਸਕਦੀ। ਉਹਦਾ ਹਿਰਦਾ ਗੁਰੂ ਦੇ ਸ਼ਬਦ ਨੇ ਇੰਨਾ ਮਜ਼ਬੂਤ ਕੀਤਾ ਸੀ, ਉਹਨੂੰ ਵੀ ਇਹਨਾਂ ਪਾਪੀਆਂ ਨੇ ਧੱਕਾ ਦੇ ਕੇ ਸ਼ਹੀਦ ਕੀਤਾ। ਤੇ ਜਿਸ ਠੰਡੇ ਬੁਰਜ ਵਿੱਚ ਸਾਹਿਬਜ਼ਾਦਿਆਂ ਨੂੰ ਰੱਖਿਆ, ਉਹਦਾ ਨਾਂ ਪਹਿਲਾਂ ਹੀ ਠੰਡਾ ਬੁਰਜ ਸੀ। ਉਹ ਤਾਂ ਜਿਵੇਂ ਆਪਾਂ ਏਅਰ ਕੰਡੀਸ਼ਨ ਲਾਉਂਦੇ ਹਾਂ ਆਪਣੇ ਘਰਾਂ ਵਿੱਚ ਗਰਮੀ ਤੋਂ ਬਚਣ ਲਈ, ਤੇ ਹੁਣ ਸਰਦੀ ਦੇ ਵਿੱਚ ਕਿਸੇ ਦੇ ਕਮਰੇ ਤੁਸੀਂ ਏਸੀ ਚਲਾ ਦਿਓ, ਉੱਧਰੋਂ ਹੋਵੇ ਠੰਡ ਤੇ ਦਿਓ ਕੱਪੜਾ ਕੋਈ ਨਾ, ਇਹ ਵੀ ਇੱਕ ਤਸੀਹਾ ਹੈ। ਠੰਡਾ ਬੁਰਜ ਏਅਰ ਕੰਡੀਸ਼ਨ ਦਾ ਕੰਮ ਕਰਦਾ ਸੀ, ਜਿੱਥੇ ਜੂਨ ਜੁਲਾਈ ਦੇ ਮਹੀਨੇ 'ਚ ਵੀ ਸਰੀਰ ਲੂੰਹੀਂ ਕੰਡੇ ਹੋ ਜਾਂਦਾ ਸੀ, ਤੇ ਉੱਥੇ ਸਾਹਿਬਜ਼ਾਦਿਆਂ ਨੂੰ 3 ਰਾਤਾਂ ਲਗਾਤਾਰ ਰੱਖਿਆ ਗਿਆ। ਠੰਡ, ਭੁੱਖ, ਤ੍ਰੇਹ, ਕਸ਼ਟ ਸਭ ਕੁਝ ਕਰਕੇ ਵੇਖ ਲਿਆ, ਲਾਲਚ, ਡਰਾਵੇ, ਪਰ ਗੁਰੂ ਦੇ ਜਾਏ ਡੋਲੇ ਨਹੀਂ, sikhi ਸਿਦਕ ਕੇਸਾਂ ਸਵਾਸਾਂ ਸੰਗ ਨਿਭਾ ਗਏ। ਅਸੀਂ ਉਹਨਾਂ ਦੇ ਜਾਏ ਹਾਂ ਗੁਰੂ ਕੇ ਪਿਆਰਿਓ। ਜਦੋਂ ਅਸੀਂ ਅਰਦਾਸ ਵਿੱਚ ਇਹ ਕਹਿੰਦੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਦੋ ਸ਼ਹਾਦਤ ਦਾ ਜਾਮ ਪੀ ਗਏ, ਭਾਈ ਜੀਵਨ ਸਿੰਘ ਸਰਸਾ ਨਦੀ ਦੇ ਕੰਢੇ ਤੇ ਸ਼ਹਾਦਤ ਦਾ ਜਾਮ ਪੀ ਗਏ, ਭਾਈ ਬਚਿੱਤਰ ਸਿੰਘ ਨੂੰ ਬਾਬਾ ਅਜੀਤ ਸਿੰਘ ਜੀ ਜ਼ਖਮੀ ਹਾਲਤ ਵਿੱਚ ਕੋਟਲਾ ਨਿਹੰਗ, ਨਿਹੰਗ ਖਾਂ ਦੇ ਪਿੰਡ ਕੋਟਲੇ ਪਿੰਡ ਲੈ ਕੇ ਪਹੁੰਚਦੇ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਪਲੰਘ ਤੇ ਬੈਠੇ ਸੀ, ਉਸੇ ਹੀ ਪਲੰਘ ਉੱਤੇ ਭਾਈ ਬਚਿੱਤਰ ਸਿੰਘ ਨੂੰ ਲਟਾਇਆ ਗਿਆ। ਸਵੇਰ ਦੇ 4:30 ਵਜੇ ਭਾਈ ਬਚਿੱਤਰ ਸਿੰਘ ਅਕਾਲ ਚਲਾਣਾ ਕਰ ਜਾਂਦੇ ਨੇ। ਕਿੱਥੋਂ ਦੇਣਾ ਦੇਵਾਂਗੇ ਜੀ ਅਸੀਂ ਨਿਹੰਗ ਖਾਂ ਵਰਗਿਆਂ ਯੋਧਿਆਂ ਦਾ, ਜਿਹਦੀ ਧੀ ਨੂੰ ਜਦੋਂ ਸਾਰੇ ਪਿੰਡ ਦੀ ਤਲਾਸ਼ੀ ਕਰਦੇ ਕਰਦੇ ਉੱਥੇ ਪਹੁੰਚੇ, ਉਹਨਾਂ ਕਿਹਾ ਜੀ ਆਹ ਕਮਰਾ ਖੋਲ੍ਹੋ। ਉਹ ਕਹਿੰਦਾ ਜੀ ਇਸ ਕਮਰੇ ਵਿੱਚ ਮੇਰਾ ਧੀ ਜਵਾਈ ਲੇਟਿਆ। ਨਿਹੰਗ ਖਾਂ ਕਹਿੰਦਾ ਕਿੱਡਾ ਕਿਰਦਾਰ ਉੱਚਾ ਹੋਏਗਾ ਜੀ ਉਸ ਨਿਹੰਗ ਖਾਂ ਦਾ, ਕਿੰਨਾ ਕਿਰਦਾਰ ਉੱਚਾ ਹੋਏਗਾ। ਸਵੇਰੇ 4:30 ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਜਾ, ਦਿਨ ਦੇ ਚੜ੍ਹਾਅ ਤੋਂ ਪਹਿਲਾਂ ਪਹਿਲਾਂ ਘਰ ਦੇ ਹੀ ਵਿਹੜੇ ਵਿੱਚ ਖੂਹ ਦੇ ਕੰਢੇ ਤੇ ਚਿਖਾ ਚਿਣ ਕੇ ਭਾਈ ਬਚਿੱਤਰ ਸਿੰਘ ਦਾ ਨਿਹੰਗ ਖਾਂ ਸੰਸਕਾਰ ਕਰਾ ਦਿੰਦਾ ਹੈ, ਅੰਗੀਠਾ ਸੰਭਾਲ ਦਿੰਦਾ ਹੈ। ਇੱਕ ਸਮਾਂ ਆਉਂਦਾ ਜਦੋਂ ਧੀ ਦਾ ਨਿਕਾਹ ਕਰਨ ਦੀ ਵਾਰੀ ਆਉਂਦੀ ਹੈ, ਪਰਿਵਾਰ ਕਹਿੰਦਾ ਜੀ ਤੇਰਾ ਨਿਕਾਹ ਕਰ ਦਈਏ। ਕਹਿੰਦੀ ਮੇਰਾ ਵਿਆਹ ਤੇ ਹੋ ਚੁੱਕਾ ਹੈ, ਮੈਂ ਤੇ ਬਚਿੱਤਰ ਸਿੰਘ ਦੀ ਉਦੋਂ ਹੀ ਪਤਨੀ ਬਣ ਗਈ ਜਦੋਂ ਮੇਰੇ ਪਿਓ ਨੇ ਕਹਿ ਦਿੱਤਾ ਸੀ। ਉਹਨੇ ਮੁੜ ਕੇ 125 ਸਾਲ ਦੀ ਉਮਰ ਭੋਗੀ, ਪਰ ਉਸ ਮਰਦ ਸੂਰਮ ਬੱਚੀ ਨੇ ਮੁੜ ਕੇ ਵਿਆਹ ਨਹੀਂ ਕਰਾਇਆ। ਇਹ ਕਿਰਦਾਰ ਸੀ ਜੀ ਉਹਨਾਂ ਦੇ। sikhi ਕਰੈਕਟਰ ਤੇ ਕਿਰਦਾਰ ਤੇ ਖਲੋਤੀ ਹੈ, vichar ਤੇ ਖਲੋਤੀ ਹੈ, ਵਿਹਾਰ ਤੇ ਖਲੋਤੀ ਹੈ। ਆਓ ਉਹ ਸਿਦਕ ਸਬਰ ਪਾਲੀਏ। ਕੋਟਾਨ ਕੋਟ ਪ੍ਰਣਾਮ ਹੈ ਚਮਕੌਰ ਸਾਹਿਬ ਦੀ ਗੜ੍ਹੀ ਦੇ ਸ਼ਹੀਦਾਂ ਨੂੰ, ਕੋਟਾਨ ਕੋਟ ਪ੍ਰਣਾਮ ਹੈ ਸਰਹੰਦ ਫ਼ਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਬੱਚਿਆਂ ਨੂੰ, ਉਹਨਾਂ ਭੈਣਾਂ ਨੂੰ। ਆਪਣੇ ਪਰਿਵਾਰਾਂ ਵਿੱਚ ਇਹ ਵਿਚਾਰਧਾਰਾ ਲੈ ਕੇ ਜਾਓ, ਖੰਡੇ ਬਾਟੇ ਦੀ ਪੌਲ ਲਓ, ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੋ। ਐਵੇਂ ਥਾਂ ਥਾਂ ਤੇ ਮੱਥੇ ਨਾ ਟੇਕੋ, ਕਿਉਂਕਿ ਗੁਰੂ ਵਰਗਾ ਕੋਈ ਦੇਵਤਾ ਨਹੀਂ ਹੈ। ਅੰਮ੍ਰਿਤ ਇੱਕੋ ਹੀ ਹੈ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ ਦੂਜਾ।
ਸਾਰੇ ਪੜੋ। ਜਿਨ ਵਡਿਆਈ ਤੇਰੇ ਨਾਮ ਕੀ, ਜਿਨ ਵਡਿਆਈ ਤੇਰੇ ਨਾਮ ਕੀ।